ਜਿਸ ਤਰ੍ਹਾਂ ਇਨਸਾਨ ਨੂੰ ਜਿਹੜੀ ਬੜੀ ਸਾਫ਼ ਹਵਾ ਚਾਹੀਦੀ ਆ, ਸਾਫ਼ ਪਾਣੀ ਚਾਹੀਦਾ, ਉਹਨਾਂ ਨੂੰ ਵੀ ਸਾਫ਼ ਹਵਾ ਚਾਹੀਦੀ ਆ।
ਜੀ।
ਉਨਾ ਹੀ ਆਕਸੀਜਨ ਦਾ ਲੈਵਲ ਵੱਧ ਹੋਊਗਾ ਤੇ ਉਹਨੇ ਜਿੰਨੀ ਡਸਟ ਘੱਟ ਹੋਊਗੀ, ਉਨਾ ਹੀ ਉਹਨਾਂ ਨੂੰ ਰੈਸਪੀਰੇਟਰੀ ਡਿਜ਼ੀਜ਼ਸ ਤੋਂ ਬਚੇ ਰਹਿਣਗੇ।
ਜੀ।
ਡੌਗਸ ਨੂੰ ਅਸੀਂ ਇਹ ਰਿਕਮੈਂਡ ਕਰਦੇ ਹਾਂ ਕਿ ਦੋ ਹਫ਼ਤਿਆਂ ਬਾਅਦ, ਪੰਦਰਾਂ ਦਿਨਾਂ ਬਾਅਦ ਤੁਸੀਂ ਨਵਾਓ।
ਹੂੰ।
ਬਟ ਜੇ ਗਰੂਮਿੰਗ ਆ, ਗਰੂਮਿੰਗ ਬਹੁਤ ਜ਼ਰੂਰੀ ਹੈ। ਜੇ ਤਾਂ ਹਵਾ ਸਾਫ਼ ਹੈ ਤਾਂ ਹੈਲਦੀ ਮੌਸਮ ਕਹਿੰਦੇ ਹਾਂ ਅਸੀਂ ਇਹਨੂੰ, ਇਹਦੇ 'ਚ ਬਿਮਾਰੀਆਂ ਘੱਟ ਹੁੰਦੀਆਂ।
ਹੂੰ। ਜੀ।
ਸਾਡੇ ਜਿੰਨੇ ਵੀ ਕੇਸ ਹੁੰਦੇ ਆ, ਉਹ ਇਹਨਾਂ ਦਿਨਾਂ ਦੇ ਵਿੱਚ ਆ ਕੇ ਘੱਟ ਜਾਂਦੇ ਆ।
ਹੂੰ।
ਜੇ ਤੁਹਾਡੇ ਡੌਗ ਨੂੰ ਵੈਕਸੀਨੇਸ਼ਨ ਪ੍ਰੋਪਰ ਹੋਈ ਹੋਈ ਆ, ਤਾਂ ਫਿਰ ਮੈਨੂੰ ਲੱਗਦਾ ਕਿ ਉਹ ਬੜਾ ਸਹਾਈ ਹੁੰਦੀ ਆ, ਤੁਹਾਡਾ ਡੌਗ ਜਿਹੜਾ ਵਾ ਉਹ ਬਚਿਆ ਰਹਿੰਦਾ।
ਜੀ। ਹੂੰ।
ਦੇਖੋ, ਜਿਸ ਤਰ੍ਹਾਂ ਇਨਸਾਨ ਨੂੰ ਜਿਹੜੀ ਬੜੀ ਸਾਫ਼ ਹਵਾ ਚਾਹੀਦੀ ਆ, ਸਾਫ਼ ਪਾਣੀ ਚਾਹੀਦਾ, ਉਸੇ ਤਰ੍ਹਾਂ ਹੀ ਜਿਹੜੀ ਜਿਹੜੀ ਕੁਦਰਤ ਨੇ ਇਹ ਜੀਵ ਜੰਤੂ ਬਣਾਏ, ਉਹਨਾਂ ਨੂੰ ਵੀ ਬਿਲਕੁਲ ਸਾਫ਼ ਹਵਾ ਚਾਹੀਦੀ ਹੈ, ਕਿਉਂਕਿ ਆਕਸੀਜਨ ਤਾਂ ਉੱਥੋਂ ਹੀ ਸੇਮ ਇਨਵਾਇਰਮੈਂਟ 'ਚੋਂ ਲੈਣੀ ਆ।
ਜੀ। ਹੂੰ। ਡੈਫੀਨੇਟਲੀ।
ਔਰ ਇਸ ਕਰਕੇ ਜਿਹੜੇ ਸਾਡੇ ਜਾਨਵਰ ਆ, ਉਹਨਾਂ ਨੂੰ ਵੀ ਸਾਫ਼ ਹਵਾ ਚਾਹੀਦੀ ਆ। ਉਨਾ ਹੀ ਆਕਸੀਜਨ ਦਾ ਲੈਵਲ ਵੱਧ ਹੋਊਗਾ ਅਤੇ ਉਨੇ ਜਿੰਨੀ ਡਸਟ ਘੱਟ ਹੋਊਗੀ, ਉਨਾ ਹੀ ਉਹਨਾਂ ਨੂੰ ਰੈਸਪੀਰੇਟਰੀ ਡਿਜ਼ੀਜ਼ਸ ਤੋਂ ਬਚੇ ਰਹਿਣਗੇ।
ਜੀ।
ਕਈ ਬ ਕਈ ਜਿਸ ਤਰ੍ਹਾਂ ਇਨਸਾਨਾਂ 'ਚ ਅਲਰਜੀਜ਼ ਹੁੰਦੀਆਂ, ਉੱਦਾਂ ਹੀ ਜਾਨਵਰਾਂ 'ਚ ਵੀ ਅਲਰਜੀਜ਼ ਹੁੰਦੀਆਂ। ਸੋ ਇਸ ਕਰਕੇ ਉਹਨਾਂ ਨੂੰ ਅਲਰਜੀ ਚੀ ਜਿਹੜੀਆਂ ਅਲਰਜਿਕ ਡਿਜ਼ੀਜ਼ਸ ਨੇ, ਉਹਨਾਂ ਤੋਂ ਵੀ ਬਚ ਸਕਦੇ ਆ ਨਾ।
ਹੂੰ। ਹੂੰ।
ਔਰ ਰੈਸਪੀਰੇਟਰੀ ਖਾਸ ਕਰਕੇ ਪ੍ਰੋਬਲਮ ਆਊਗੀ ਜਦੋਂ ਇਸ ਤਰ੍ਹਾਂ ਦਾ ਜਿਹੜਾ ਹੈਗਾ ਮਤਲਬ ਮੌਸਮ ਹੋਵੇ।
ਜੀ।
ਜੀ।
ਸਰ, ਸਪੈਸ਼ਲੀ ਆਪਾਂ ਗੱਲ ਕਰ ਲਈਏ ਡੌਗਸ ਦੀ, ਮੋਸਟਲੀ ਲੋਕ ਜਿਹੜੇ ਨੇ ਘਰ ਦੇ ਵਿੱਚ ਡੌਗਸ ਰੱਖਦੇ ਨੇ, ਉਹਨਾਂ ਲਈ ਕਿਸ ਤਰੀਕੇ ਦੀ ਜਿਹੜੀ ਹੈ ਡਾਈਟ ਹੋਣੀ ਚਾਹੀਦੀ ਹੈ, ਕਿੰਨੇ ਟਾਈਮ ਦੇ ਵ- ਵਿੱਚ ਉਹਨਾਂ ਨੂੰ ਨਵਾਉਣਾ ਚਾਹੀਦਾ, ਕੀ ਕੀ ਖਾਸ ਤੌਰ ਤੇ ਇਸ ਮੌਸਮ ਦੇ ਵਿੱਚ ਜਿਹੜਾ ਧਿਆਨ ਰੱਖਣਾ ਚਾਹੀਦਾ ਹੈ?
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਜ਼ਿਆਦਾ ਐਕਸਟਰੀਮ ਵਿੰਟਰ ਆ, ਜਿਵੇਂ ਜਨਵਰੀ 'ਚ ਜਾਂ ਦਸੰਬਰ 'ਚ ਸਾਡੇ ਐਕਸਟਰੀਮ ਵਿੰਟਰ ਹੁੰਦੀ ਆ, ਉਦੋਂ ਉਹਨਾਂ ਦਾ ਇੱਕ ਪਾਰਟੀਕੂਲਰ ਟਾਈਮ ਹੋਣਾ ਚਾਹੀਦਾ ਉਹਨਾਂ ਨੂੰ ਜਦੋਂ ਬਾਹਰ ਲੈ ਕੇ ਜਾਣਾ, ਅਤੇ ਸਪੈਸ਼ਲੀ ਉਹ ਟਾਈਮ ਉਹੋ ਜਿਹਾ ਹੋਵੇ ਜਦੋਂ ਸੂਰਜ ਚੜ੍ਹਿਆ ਹੋਵੇ ਅਤੇ ਜ਼ਿਆਦਾ ਵਧੀਆ, ਤਾਂ ਕਿ ਕਿਉਂਕਿ ਆਪਣੇ ਤਾਂ ਇੱਥੇ ਚਲੋ ਕੋਈ ਇੰਨੀ ਜ਼ਿਆਦਾ ਟੈਂਪਰੇਚਰ ਨਹੀਂ ਹੁੰਦਾ, ਜਨਵਰੀ 'ਚ ਕਈ ਵਾਰੀ ਬਹੁਤ ਜ਼ਿਆਦਾ ਹੋ ਜਾਂਦਾ, ਮਾਈਨਸ 'ਚ ਵੀ ਚੱਲ ਜਾਂਦਾ।
ਹੂੰ। ਹੂੰ। ਜੀ। ਹੂੰ। ਹੂੰ।
ਬਟ ਇਹ ਹੈ ਕਿ ਕਈ ਜਿਹੜੇ ਕੰਟਰੀਜ਼ ਆ ਜਿਨ੍ਹਾਂ ਦੇ ਵਿੱਚ ਮਾਈਨਸ 'ਚ ਚੱਲ ਜਾਂਦਾ, ਉਹਨਾਂ ਦੇ ਤਾਂ ਵਿੱਚ ਫਰੋਸਟ ਬਾਈਟ ਵੀ ਹੋ ਜਾਂਦੀ ਹੈ।
ਹੂੰ।
ਟੈਂਪਰੇਚਰ ਜਦੋਂ ਮਾਈਨਸ 'ਚ ਜਾਊਗਾ ਤਾਂ ਫਰੋਸਟ ਬਾਈਟ ਦੇ ਚਾਂਸਸ ਹੈਗੇ ਆ।
ਹੂੰ।
ਫਿਰ ਹਾਈਪੋਥਰਮੀਆ ਹੋ ਜਾਂਦਾ, ਜਿਹਦੇ 'ਚ ਟੈਂਪਰੇਚਰ ਬਾਡੀ ਦਾ ਜਿਹੜਾ ਨੋਰਮਲ ਨਾਲੋਂ ਵੀ ਘੱਟ ਜਾਂਦਾ।
ਹੂੰ।
ਸੋ ਉਹਦੇ ਵਿੱਚ ਉਹਨੂੰ ਜਾਨਵਰ ਨੂੰ ਸਸਟੇਨ ਕਰਨ ਵਾਸਤੇ ਉਹਨਾਂ ਨੂੰ ਆਪਾਂ ਨੂੰ ਜਿਹੜਾ ਇਹ ਮੌਸਮ ਆ, ਇਹਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਦਾ ਐਨਰਜੀ ਲੈਵਲ ਜਿਹੜਾ ਵਾ ਉਹ ਵਧਾ ਦੇਣਾ ਚਾਹੀਦਾ।
ਹੂੰ। ਹੂੰ।
ਜਿਵੇਂ ਲਾਈਫ ਸਟੋਕ 'ਚ ਅਸੀਂ ਗੱਲ ਕਰਦੇ ਹਾਂ, ਘੱਟੋ ਘੱਟ ਦਸ ਪੰਦਰਾਂ ਫੀਸਦੀ ਜਿਹੜਾ ਉਹਨਾਂ ਦਾ ਐਨਰਜੀ ਸੋਰਸ ਆ ਜਾਂ ਜਿਹੜੀ ਉਹਨਾਂ ਨੂੰ ਡਾਈਟ ਪਾ ਰਹੇ, ਫੀਡ ਪਾ ਰਹੇ, ਉਹ ਵਧਾ ਦੇਣੀ ਚਾਹੀਦੀ।
ਜੀ। ਜੀ। ਹੂੰ।
ਇਸੇ ਤਰ੍ਹਾਂ ਜਿਹੜੇ ਡੌਗਸ ਦੀ ਡਾਈਟ ਆ, ਉਹਨਾਂ ਵਿੱਚ ਐਨਰਜੀ ਸੋਰਸ ਜ਼ਿਆਦਾ ਹੋਣੇ ਚਾਹੀਦੇ ਆ, ਜਿਹਨੂੰ ਆਪਾਂ ਕਾਰਬੋਹਾਈਡਰੇਟਸ ਕਹਿੰਦੇ, ਜਿਹਦੇ ਨਾਲ ਕਿ ਉਹਨਾਂ ਦੇ ਅੰਦਰ ਐਨਰਜੀ ਜ਼ਿਆਦਾ ਪ੍ਰੋਡਿਊਸ ਹੋਵੇ ਔਰ ਉਹ ਵਾਰਮ ਜਿਹੜਾ ਵਿੰਟਰ ਦਾ ਟੈਂਪਰੇਚਰ ਆ, ਲੋ ਟੈਂਪਰੇਚਰ ਆ, ਉਹਦੇ ਨਾਲ ਆਪਣੇ ਆਪ ਨੂੰ ਐਕਲੈਮੇਟਾਈਜ਼ ਕਰਕੇ ਰੱਖ ਸਕਣ।
ਹੂੰ। ਜੀ। ਐਨਰਜੀ। ਜੀ ਸਰ, ਆਪਾਂ ਗੱਲ ਕਰ ਲਈਏ ਐਨੀਮਲਸ ਦੀ ਜਾਂ ਫਿਰ ਡੌਗਸ ਦੀ ਜਾਂ ਕੈਟਸ ਦੀ, ਕਿਸ ਤਰੀਕੇ ਦੀ ਮਤਲਬ ਕਿਸ ਤਰੀਕੇ ਨਾਲ ਇਹਨਾਂ ਨੂੰ ਨਵਾਉਣਾ ਚਾਹੀਦਾ, ਸਪੈਸ਼ਲੀ ਇਹਨਾਂ ਦੀ ਗਰੂਮਿੰਗ ਜਿਹੜੀ ਹੈ ਕਿਸ ਤਰੀਕੇ ਦੀ ਹੋਣੀ ਚਾਹੀਦੀ ਹੈ?
ਦੇਖੋ, ਨਵਾਉਣਾ ਤਾਂ ਆਪਾਂ ਡੌਗਸ ਦੀ ਗੱਲ ਕਰਦੇ ਹਾਂ ਤਾਂ ਮੋਸਟਲੀ ਡੌਗਸ ਨੂੰ ਅਸੀਂ ਇਹ ਰਿਕਮੈਂਡ ਕਰਦੇ ਹਾਂ ਕਿ ਦੋ ਹਫ਼ਤਿਆਂ ਬਾਅਦ, ਪੰਦਰਾਂ ਦਿਨਾਂ ਬਾਅਦ ਤੁਸੀਂ ਨਵਾਓ।
ਹੂੰ।
ਬਟ ਜੇ ਗਰੂਮਿੰਗ ਆ, ਗਰੂਮਿੰਗ ਬਹੁਤ ਜ਼ਰੂਰੀ ਹੈ।
ਜੀ।
ਗਰੂਮਿੰਗ ਹੁੰਦੀ ਹੈ ਕਿ ਤੁਸੀਂ ਇੱਕ ਵਧੀਆ ਤਰੀਕੇ ਦਾ ਬਰੱਸ਼ ਲੈ ਕੇ ਉਹ ਉਹਦੇ ਨਾਲ ਤੁਸੀਂ ਉਹਦੇ ਵਾਲਾਂ ਦੇ ਵਿੱਚ ਤਕਰੀਬਨ ਡੇਲੀ ਦੋ ਵਾਰੀ ਸਵੇਰੇ ਸ਼ਾਮ ਉਹਨੂੰ ਜ਼ਰੂਰ ਮਾਰਨਾ ਚਾਹੀਦਾ।
ਹੂੰ। ਜੀ।
ਅਤੇ ਉਹਦੇ ਨਾਲ ਕੀ ਹੁੰਦਾ ਕਿ ਇੱਕ ਤਾਂ ਡਸਟ ਜਿਹੜੀ ਆ ਉਹ ਨਿਕਲ ਜਾਂਦੀ ਆ ਔਰ ਇੱਕ ਅਰੇਸ਼ਨ ਹੋ ਜਾਂਦੀ ਆ, ਹਵਾ ਫਿਰ ਜਾਂਦੀ ਆ ਉਹਦੇ ਵਿੱਚੋਂ, ਅਤੇ ਉਹਦੇ ਨਾਲ ਕਈ ਜਿਹੜੀਆਂ ਸਕਿਨ ਦੀਆਂ ਡਿਜ਼ੀਜ਼ 'ਚੋਂ ਡੋਗ ਜਿਹੜਾ ਵਾ ਉਹ ਬਚ ਜਾਂਦਾ।
ਹੂੰ ਨਿਕਲ ਜਾਂਦੀ। ਜੀ। ਹੂੰ। ਇਹਨਾਂ ਦਿਨਾਂ ਦੇ ਵਿੱਚ ਕਿਹੜੀਆਂ ਬਿਮਾਰੀਆਂ ਨੇ ਜੋ ਮੋਸਟਲੀ ਹਰ ਇੱਕ ਜਾਨਵਰ ਦੇ ਵਿੱਚ ਵੇਖਣ ਨੂੰ ਮਿਲਦੀ ਹੈ?
ਦੇਖੋ, ਡੌਗਸ ਦੀ ਗੱਲ ਕਰੀਏ ਤਾਂ ਇਹਨਾਂ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਨਾ ਕੋਈ ਖਾਸ ਬਿਮਾਰੀਆਂ ਨਹੀਂ, ਕਿਉਂਕਿ ਇਹਦੇ ਵਿੱਚ ਆ ਕੇ ਮੌਸਮ ਜਿਹੜਾ ਸਹੀ ਹੋਣ ਕਰਕੇ, ਜੇ ਤਾਂ ਹਵਾ ਸਾਫ਼ ਹੈ ਤਾਂ ਹੈਲਦੀ ਮੌਸਮ ਕਹਿੰਦੇ ਹਾਂ ਅਸੀਂ ਇਹਨੂੰ, ਇਹਦੇ 'ਚ ਬਿਮਾਰੀਆਂ ਘੱਟ ਹੁੰਦੀਆਂ।
ਹੂੰ। ਜੀ।
ਸਾਡੇ ਜਿੰਨੇ ਵੀ ਕੇਸ ਹੁੰਦੇ ਆ ਉਹ ਇਹਨਾਂ ਦਿਨਾਂ ਦੇ ਵਿੱਚ ਆ ਕੇ ਘੱਟ ਜਾਂਦੇ ਆ।
ਹੂੰ। ਜੀ।
ਜੇ ਅਸੀਂ ਗਰਮੀਆਂ ਦੀ ਗੱਲ ਕਰੀਏ, ਸਾਡੇ ਬਹੁਤ ਜ਼ਿਆਦਾ ਕੇਸ ਹੁੰਦੇ ਆ, ਪਰ ਇਹਨਾਂ ਦੇ ਪਰ ਜੇ ਤੁਹਾਡੇ ਡੋਗ ਨੂੰ ਵੈਕਸੀਨੇਸ਼ਨ ਪ੍ਰੋਪਰ ਹੋਈ ਹੋਈ ਆ ਤਾਂ ਫਿਰ ਮੈਨੂੰ ਲੱਗਦਾ ਕਿ ਉਹ ਬੜਾ ਸਹਾਈ ਹੁੰਦੀ ਆ, ਤੁਹਾਡਾ ਡੋਗ ਜਿਹੜਾ ਵਾ ਉਹ ਬਚਿਆ ਰਹਿੰਦਾ ਕਿਸੇ ਬਿਮਾਰੀ।
ਹੂੰ। ਜੀ। ਹੂੰ। ਕਿੰਨੇ ਟਾਈਮ ਬਾਅਦ ਜਿਹੜੀ ਇਹ ਵੈਕਸੀਨੇਸ਼ਨ ਕਰਾ ਲੈਣੀ ਚਾਹੀਦੀ ਹੈ ਤੇ ਕਿੰਨੇ ਕਿੰਨੇ ਟਾਈਮ ਦਾ ਜਿਹੜਾ ਗੈਪ ਆ ਦੇਣਾ ਚਾਹੀਦਾ ਹੈ?
ਮੋਸਟਲੀ ਅਸੀਂ ਜਿਹੜੀ ਰਿਕਮੈਂਡ ਕਰਦੇ ਹਾਂ ਉਹ ਪਪੀਜ਼ ਦੇ ਵਿੱਚ ਕਰਦੇ ਹਾਂ, ਔਰ ਪਪੀਜ਼ ਦੇ ਵਿੱਚ ਅਸੀਂ ਮੋਸਟਲੀ ਰਿਕਮੈਂਡ ਕਰਦੇ ਹਾਂ ਫੋਰਟੀ ਫਾਈਵ ਡੇਜ਼ 'ਤੇ ਸਟਾਰਟ ਕਰਕੇ। ਉਸ ਤੋਂ ਪਹਿਲਾਂ ਉਹਨਾਂ ਦੀ ਡੀਵਰਮਿੰਗ ਹੁੰਦੀ, ਫੋਰਟੀ ਫਾਈਵ ਡੇਜ਼ 'ਤੇ ਸਟਾਰਟ ਕਰੀ ਦੀ ਹੈ, ਫਿਰ ਉਹਨਾਂ ਨੂੰ ਟਵੰਟੀ ਵਨ ਡੇਜ਼ 'ਤੇ ਇੱਕ ਬੂਸਟਰ ਲੱਗਦਾ ਔਰ ਫਿਰ ਟਵੰਟੀ ਵਨ ਡੇਜ਼ ਅਪਾਰਟ ਇੱਕ ਹੋਰ ਬੂਸਟਰ ਲੱਗਦਾ ਜਦੋਂ ਉਹਨਾਂ ਦੀ ਉਮਰ ਤਿੰਨ ਸਾਲ ਦੀ ਹੋ ਜਾਂਦੀ, ਤਿੰਨ ਮਹੀਨੇ ਦੀ ਹੋ ਜਾਂਦੀ, ਸੋਰੀ।
ਜੀ। ਹੂੰ। ਹੂੰ। ਤਿੰਨ ਮਹੀਨੇ ਦੀ ਹੁੰਦੀ।
ਅਤੇ ਜਦੋਂ ਤਿੰਨ ਮਹੀਨੇ ਤੋਂ ਬਾਅਦ ਜਦੋਂ ਉਹਨਾਂ ਨੂੰ ਇੱਕ ਵਾਰੀ ਇੰਜੈਕਸ਼ਨ ਲੱਗਾ ਲੱਗ ਗਏ, ਔਰ ਇੱਕ ਤਾਂ ਸੱਤ ਬਿਮਾਰੀਆਂ ਦੇ ਇੰਜੈਕਸ਼ਨ ਨੇ ਜਿਹੜੇ ਮੈਂ ਤੁਹਾਨੂੰ ਗੱਲ ਕਰ ਰਿਹਾ, ਜਿਹੜੇ ਤਿੰਨ ਵਾਰੀ ਲਗਾਉਣੇ, ਉਸ ਤੋਂ ਬਾਅਦ ਤਿੰਨ ਮਹੀਨੇ 'ਤੇ ਟਵੰਟੀ ਵਨ ਡੇਜ਼ ਦਾ ਵਕਫਾ ਪਾ ਕੇ ਅਸੀਂ ਐਂਟੀ ਰੇਬੀਜ਼, ਜਿਹੜਾ ਰੇਬੀਜ਼ ਵਾਸਤੇ ਜਿਹੜੀ ਵੈਕਸੀਨੇਸ਼ਨ ਕਰਦੇ ਹਾਂ, ਔਰ ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਇਹ ਰਿਕਮੈਂਡ ਕਰਦੇ ਹਾਂ ਕਿ ਤਕਰੀਬਨ ਹਰ ਸਾਲ ਉਹਨਾਂ ਨੂੰ ਇਹ ਵੈਕਸੀਨੇਸ਼ਨ ਰਿਪੀਟ ਕਰਨੀ, ਐਨੂਅਲ ਵੈਕਸੀਨੇਸ਼ਨ ਹੋਣੀ ਚਾਹੀਦੀ।
ਜੀ। ਜੀ। ਜੀ, ਤੁਸੀਂ ਕਿਹਾ ਸੱਤ ਬਿਮਾਰੀਆਂ, ਉਸ ਇੰਜੈਕਸ਼ਨ ਨਾਲ ਕਿਹੜੀਆਂ ਸੱਤ ਬਿਮਾਰੀਆਂ ਜੋ ਕਿ ਬਿਲਕੁਲ ਦੂਰ ਹੋ ਜਾਂਦੀਆਂ, ਲੱਗਦੀਆਂ ਹੀ ਨਹੀਂ?
ਦੇਖੋ, ਇਹ ਤਾਂ ਕਦੇ ਵੀ ਨਹੀਂ ਹੁੰਦਾ ਕਿ ਲੱਗਦੀਆਂ ਨਹੀਂ, ਬਟ ਇਹ ਹੈ ਕਿ ਅਸੀਂ ਕਾਫੀ ਹੱਦ ਤੱਕ ਉਹਨਾਂ ਦੀ ਰੋਕਥਾਮ ਕਰ ਸਕਦੇ ਹਾਂ, ਜਿਵੇਂ ਪਾਰਵੋ ਹੈ, ਡਿਸਟੈਂਪਰ ਹੈ, ਲੈਪਟੋ ਹੈ, ਐਡੀਨੋ ਵਾਇਰਸ ਹੈ, ਹੈ ਨਾ, ਸੋ ਪੈਰਾਇਨਫਲੂਐਂਜ਼ਾ, ਹੋਰ ਕਈ ਜਿਹੜੇ ਸੱਤ ਬਿਮਾਰੀਆਂ ਨੇ ਜਿਹਦੇ ਤੋਂ ਅਸੀਂ ਆਪਾਂ ਉਹਨਾਂ ਨੂੰ ਬਚਾ ਸਕਦੇ ਹਾਂ।
ਜੀ। ਹੂੰ। ਹੂੰ। ਹੂੰ।